ਹੈਲੋ ਦੋਸਤੋ, ਸਵਾਗਤ ਹੈ ਦੋਸਤੋ ਤੁਹਾਡਾ ਮੇਰੇ ਚੈਨਲ ਦੇ ਵਿੱਚ। ਅੱਜ ਦੋਸਤੋ ਮੈਂ ਨਰਸਰੀ ਤੋਂ ਕੁਝ New Plants ਲਿਆਂਦੇ ਹਨ, ਜੋ ਤੁਹਾਡੇ ਨਾਲ ਇਸ ਵੀਡੀਓ ਵਿੱਚ ਸ਼ੇਅਰ ਕਰਾਂਗਾ। ਦੋਸਤੋ, ਇਹ ਤਾਂ ਮੇਰੇ ਪੁਰਾਣੇ ਪਲਾਂਟ ਹੈ, ਤੁਹਾਨੂੰ ਪਹਿਲਾਂ ਦਿਖਾ ਰਿਹਾ ਹਾਂ। ਅਗਰ ਤੁਸੀਂ ਮੇਰਾ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਦੋਸਤੋ, ਇਹ ਹੈ ਕਲੈਂਚੋ ਕਲੈਂਕੋਈ। ਇਹ ਅੱਜ ਮੈਂ ਨਰਸਰੀ ਤੋਂ New Plant ਬਾਏ ਕੀਤਾ ਹੈ। ਦੋਸਤੋ, ਇਹ ਇੱਕ Succulent ਦੇ ਵਿੱਚ ਆਂਦਾ ਹੈ, ਵਿੰਟਰ ਸੀਜ਼ਨਲ ਪਲਾਂਟ ਹੈ। ਇਹ ਮੈਨੂੰ ਨਰਸਰੀ ਤੋਂ ਅੱਸੀ ਰੁਪੀਸ ਦਾ ਮਿਲਿਆ ਹੈ। ਤੁਸੀਂ ਇਸ ਨੂੰ ਕਟਿੰਗ ਤੋਂ ਵੀ ਗਰੋ ਕਰ ਸਕਦੇ ਹੋ। ਇਹ ਬਹੁਤ ਈਜ਼ੀ ਟੂ ਗਰੋ ਪਲਾਂਟ ਹੈ, ਬਸ ਇਹਦੇ ਵਿੱਚ ਤੁਸੀਂ ਵਾਟਰਿੰਗ ਘੱਟ ਦੇਣੀ ਹੈ। ਨੈਕਸਟ ਜੋ ਪਲਾਂਟ ਹੈ ਦੋਸਤੋ, ਉਹ ਹੈ ਹਵਿਸਕਸ। ਇਹ ਦੇਖੋ ਗੁੜਹਲ, ਇਹ ਪੂਨੇ ਵਾਲਾ ਗੁੜਹਲ ਹੈ, ਹਾਈਬ੍ਰਿਡ। ਦੋਸਤੋ, ਇਹ ਪਲਾਂਟ ਮੈਨੂੰ ਨਰਸਰੀ ਤੋਂ ਸੌ ਰੁਪੀਸ ਦਾ ਮਿਲਿਆ ਹੈ। ਇਹ ਸਾਰਾ ਸਾਲ ਚੱਲਣ ਵਾਲਾ ਪਲਾਂਟ ਹੈ। ਬਸ ਇਸ ਦੇ ਵਿੱਚ ਤੁਸੀਂ ਖਾਦ ਦਾ ਖਿਆਲ ਰੱਖਣਾ ਹੈ ਤੇ ਇਸ ਨੂੰ ਡਾਇਰੈਕਟ ਸਨ ਦੇ ਥੱਲੇ ਰੱਖਣਾ ਹੈ। ਸਨਲਾਈਟ ਇਸ ਨੂੰ ਵਧੀਆ ਮਿਲਣੀ ਚਾਹੀਦੀ ਹੈ, ਇਸ ਨੂੰ ਛਾਂ ਵਿੱਚ ਨਾ ਰੱਖੋ। ਜੋ ਪਲਾਂਟ ਹੈ ਦੋਸਤੋ, ਉਹ ਹੈ ਇਹ ਅਕੜਾ ਅੱਕ। ਦੋਸਤੋ, ਇਹ ਵਾਈਟ ਅੱਕ ਹੈ। ਇਹ ਘਰ ਵਿੱਚ ਲਗਾਉਣਾ ਬਹੁਤ ਸ਼ੁਭ ਹੁੰਦਾ ਹੈ। ਇਸ ਦੇ ਵਿੱਚ ਵਾਈਟ ਫੁੱਲ ਆਉਂਦੇ ਹਨ। ਤੇ ਦੋਸਤੋ, ਇਸ ਨੂੰ ਤੁਸੀਂ ਆਪਣੇ ਘਰ ਦੇ ਗੇਟ ਦੇ ਜਦੋਂ ਤੁਸੀਂ ਅੰਦਰ ਐਂਟਰ ਹੁੰਦੇ ਹਨ, ਉਹਦੀ ਰਾਈਟ ਸਾਈਡ ਤੇ ਲਗਾਓ। ਇਹ ਬਹੁਤ ਹੀ ਸ਼ੁਭ ਪਲਾਂਟ ਹੁੰਦਾ ਹੈ ਘਰ ਦੇ ਬਾਹਰ ਲਗਾਉਣ ਦੇ ਲਈ। ਨੈਕਸਟ ਪਲਾਂਟ ਦੋਸਤੋ ਲਿਆਂਦਾ ਹੈ ਮੈਂ ਇਹ ਸੰਗੋਨੀਅਮ। ਦੋਸਤੋ, ਇਹ ਇੱਕ ਕਲਰਫੁੱਲ ਲੀਫ ਵਾਲਾ ਪਲਾਂਟ ਹੈ। ਇਹ ਮੈਨੂੰ ਮਿਲਿਆ ਹੈ ਅੱਸੀ ਰੁਪੀਸ ਦਾ। ਇਹ ਸਰਦੀਆਂ ਵਿੱਚ ਬਹੁਤ ਸੋਹਣਾ ਲੱਗਦਾ ਹੈ ਜਦੋਂ ਇਸ ਦੀ ਗਰੋਥ ਹੁੰਦੀ ਹੈ। ਹੁਣ ਦੋਸਤੋ, ਅਗਰ ਨੈਕਸਟ ਪਲਾਂਟ ਦੀ ਗੱਲ ਕਰਾਂ ਤਾਂ ਉਹ ਹੈ ਅਸਟਾਰ ਦਾ, ਏ ਸਟਾਰ। ਏ ਸਟਾਰ ਵੀ ਬੋਲ ਦਿੰਦੇ ਹਨ, ਅਸਟਰ ਵੀ ਬੋਲ ਦਿੰਦੇ ਹਨ ਇਸ ਨੂੰ। ਇਸ ਦੇ ਉੱਪਰ ਫਲਾਵਰਿੰਗ ਦੇਖ ਸਕਦੇ ਹੋ ਤੁਸੀਂ। ਇਹ ਵੀ ਹੋਰ ਕਈ ਕਈ ਰੰਗਾਂ ਵਿੱਚ ਇਸ ਦੇ ਫੁੱਲਾਂ ਮਿਲਦੇ ਹਨ। ਇਹ ਮੈਨੂੰ ਤੀਹ ਰੁਪੀਸ ਦਾ ਮਿਲਿਆ ਹੈ। ਨੈਕਸਟ ਪਲਾਂਟ ਦੀ ਗੱਲ ਕਰਾਂ ਤਾਂ ਦੋਸਤੋ, ਇਹ ਹੈ jafri. ਇਹ ਮੈਰੀਗੋਲਡ, ਇਸ ਨੂੰ ਗੇਂਦਾ ਨਹੀਂ ਕਹਿੰਦੇ ਆ, ਇਸ ਨੂੰ jafri ਕਹਿੰਦੇ ਹਨ। ਇਸ ਦੇ ਪੱਤੇ ਮੈਰੀਗੋਲਡ ਵਰਗੇ ਹੀ ਹੁੰਦੇ ਹਨ। ਇਹ ਵੀ ਤੀਹ ਰੁਪੀਸ ਦਾ ਮਿਲਿਆ ਹੈ। ਨੈਕਸਟ ਜੋ ਪਲਾਂਟ ਹੈ ਦੋਸਤੋ, ਉਹ ਹੈ ਪਟੂਨੀਆ। ਇਹ ਇਸ ਤਰ੍ਹਾਂ ਦਾ ਪਰਪਲ ਦੇ ਵਿੱਚ, ਜਾਮਣੀ ਕਲਰ ਦੇ ਵਿੱਚ ਹੈ ਪਟੂਨੀਆ। ਇਸ ਦੀ ਤੁਸੀਂ ਗਰੋਥ ਦੇਖ ਸਕਦੇ ਹੋ। ਦੋਸਤੋ, ਇਹ ਵੀ ਤੀਹ ਰੁਪੀਸ ਦਾ ਮਿਲਿਆ ਹੈ। ਇਹ ਸਾਰੇ ਸੀਜ਼ਨਲ ਪਲਾਂਟ ਹਨ ਦੋਸਤੋ। ਦੋਸਤੋ, ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। Thank you.